ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਵਿੱਚ ਪਿਛਲੇ ਲੰਬੇ ਸਮੇਂ ਤੋਂ ਡਾਕਟਰੀ ਖੇਤਰ ਵਿੱਚ ਸੇਵਾਵਾਂ ਨਿਭਾ ਰਹੇ ਸਮਾਜ ਸੇਵਾ ਦੀ ਮਿਸਾਲ ਗੜ੍ਹਦੀਵਾਲਾ ਦੇ ਵਸਨੀਕ ਉੱਘੇ ਸਮਾਜ ਸੇਵਕ ਡਾਕਟਰ ਮੋਹਨ ਲਾਲ ਥੰਮਣ ਨਿਮਿਤ ਅੰਤਮ ਅਰਦਾਸ ਤੇ ਰਸਮ ਪਗੜੀ ਮੌਕੇ ਪਹੁੰਚੀਆਂ ਸੈਂਕੜੇ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਨਮ ਅੱਖਾਂ ਨਾਲ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਥੰਮਣ ਪਰਿਵਾਰ ਨਾਲ ਇਲਾਕੇ ਦੇ ਡਾਕਟਰ, ਕੈਮਿਸਟ, ਧਾਰਮਿਕ, ਸਮਾਜਿਕ, ਰਾਜਨੀਤਿਕ ਤੇ ਹੋਰ ਮਹਾਨ ਸ਼ਖਸੀਅਤਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਵਿਦਵਾਨ ਪੰਡਤ ਸੁਦੇਸ਼ ਜੀ ਵੱਲੋਂ ਉਹਨਾਂ ਦੇ ਪਰਿਵਾਰ ਦੀ ਮੌਜੂਦਗੀ ਵਿੱਚ ਰੀਤੀ ਰਿਵਾਜਾਂ ਅਨੁਸਾਰ ਸਵਰਗਵਾਸੀ ਡਾਕਟਰ ਮੋਹਨ ਲਾਲ ਥੰਮਣ ਦੇ ਵੱਡੇ ਪੁੱਤਰ ਡਾਕਟਰ ਅਜੇ ਥੰਮਣ ਦੇ ਰੀਤੀ ਰਸਮਾਂ ਨਾਲ ਪਗੜੀ ਬੰਨ੍ਹੀ ਗਈ। ਇਸ ਮੌਕੇ ਉੜਮੁੜ ਟਾਂਡਾ ਹਲਕੇ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਬਲਾਕ ਪ੍ਰਧਾਨ ਕੇਸ਼ਵ ਸੈਣੀ, ਦਸੂਹਾ ਦੇ ਹਲਕਾ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ, ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਸਾਬਕਾ ਕੈਬਨਿਟ ਮੰਤਰੀ ਸੰਗਤ ਸਿੰਘ ਗਿਲਜੀਆਂ ਸਪਰਾ, ਹਲਕਾ ਪ੍ਰਧਾਨ doctor Jaspal Singh, Z L A Rajesh Suri, Z L A Balram Luthra, drug inspector Manpreet Singh, drug inspector Parminder Singh, ਸੇਵਾਦਾਰ ਭਾਈ ਭੁਪਿੰਦਰ ਸਿੰਘ, ਗੁਰਦੁਆਰਾ ਰਾਮਪੁਰ ਖੇੜਾ ਸਾਹਿਬ, ਮਹੰਤ ਰਾਜਗੀਰ ਜੀ ਕਮਾਹੀ ਦੇਵੀ, ਸੈਸ਼ਨ ਜੱਜ ਰਵਿੰਦਰਜੀਤ ਸਿੰਘ ਬਾਜਵਾ, ਜੱਜ ਚਰਨਜੀਤ ਸਿੰਘ, ਉੱਘੇ ਸਮਾਜ ਸੇਵੀ ਹਰਪ੍ਰੀਤ ਕੌਰ ਬਾਜਵਾ, ਪ੍ਰਧਾਨ Harpal Singh Bhatti, doctor B R Ambedkar welfare society Garhdiwala, ਪ੍ਰਧਾਨ Manjot Singh Talwandi, Baba Deep Singh and welfare society Garhdiwala, ਨਾਇਬ ਤਹਿਸੀਲਦਾਰ ਲਵਦੀਪ ਸਿੰਘ ਤੂਤ ਸਮੇਤ ਵੱਡੀ ਗਿਣਤੀ ਵਿੱਚ ਪਹੁੰਚੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਸ਼ਰਧਾਂਜਲੀ ਦਿੱਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸਵਰਗਵਾਸੀ ਮੋਹਨ ਲਾਲ ਥੰਮਣ ਦੇ ਜੀਵਨ ਤੇ ਵਿਚਾਰ ਪ੍ਰਗਟ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਸਮਾਜ ਸੇਵਾ ਦਿੰਦੇ ਹੋਏ ਅਨੇਕਾਂ ਮੁਫਤ ਦਵਾਈਆਂ ਦੇ ਕੈਂਪ ਲਗਾਏ। ਕਰੋਨਾ ਕਾਲ ਵਿੱਚ ਮਿਸਾਲ ਕਾਇਮ ਕਰਦੇ ਹੋਏ ਦਵਾਈਆਂ ਵੰਡ ਕੇ ਵੱਡੇ ਪੱਧਰ ਤੇ ਸੇਵਾਵਾਂ ਨਿਭਾਈਆਂ। ਗੜ੍ਹਦੀਵਾਲਾ ਸ਼ਹਿਰ ਵਿੱਚ ਪ੍ਰਮੁੱਖ ਸ਼ਖਸੀਅਤਾਂ ਵਿੱਚ ਉਹਨਾਂ ਦਾ ਉੱਚਾ ਰੁਤਬਾ ਮਾਨਵਤਾ ਨੂੰ ਸਮਰਪਿਤ ਦੇਣ ਸੀ। ਬਿਮਾਰੀਆਂ ਨਾਲ ਗ੍ਰਸਤ ਪੀੜਤ ਮਰੀਜ਼ ਹੋਣ ਜਾਂ ਕਿਸੇ ਘਟਨਾ ਦਾ ਸ਼ਿਕਾਰ ਹੋਏ ਲੋਕ, ਉਹ ਸਾਰਿਆਂ ਲਈ ਮਨੁੱਖੀ ਜੀਵਨ ਬਚਾਉਣ ਲਈ ਅਥਾਹ ਆਸਥਾ ਭਰੀ ਆਸ ਸਨ। ਇਸ ਮੌਕੇ ਡਾਕਟਰ ਮੋਹਨ ਲਾਲ ਥੰਮਣ ਦੇ ਧਰਮ ਪਤਨੀ ਸੰਜੋਗ ਕਾਂਤਾ, ਵੱਡੇ ਪੁੱਤਰ ਅਜੇ ਥੰਮਣ, ਅਮਿਤ ਥੰਮਣ, ਅਭਿਸ਼ੇਕ ਥੰਮਣ, ਪੋਤਰੀਆਂ ਮੁਸਕਾਨ ਥੰਮਣ, ਜਾਨਵੀ ਥੰਮਣ, ਰਿਦਮਾ ਥੰਮਣ, ਮਹਿਕ ਥੰਮਣ, ਪੋਤੇ ਅਰਜੁਨ ਥੰਮਣ, ਆਰੀਅਨ ਥੰਮਣ, ਆਯਾਨ ਥੰਮਣ ਵੱਲੋਂ ਪਹੁੰਚੀਆਂ ਪ੍ਰਮੁੱਖ ਸ਼ਖਸੀਅਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ councillor Sudesh Kumar Tony, councillor Saroj Manhas, councillor Harvinder Singh Sonu, councillor Anubala, Vipan Kumar Sohan sweet, doctor Nirmal Singh, doctor Sanjeev Sharma, doctor Roshan, Simranjeet Singh Atwal, councillor Binderpal Singh Billa, principal Tarsem Singh, lecturer Daljit Singh, ਮੁੱਖ ਅਧਿਆਪਕ ਸਤਪਾਲ ਸ਼ਰਮਾ, ਮਾਸਟਰ ਇੰਦਰਜੀਤ ਸਿੰਘ, ਮਾਸਟਰ ਸੰਦੀਪ ਕੁਮਾਰ, ਜਸਵਿੰਦਰ ਸਿੰਘ ਮਾਨਕੂ, ਨੰਬਰਦਾਰ ਧਰਮਿੰਦਰ ਕਲਿਆਣ, ਬਲਾਕ ਪ੍ਰਧਾਨ ਅਵਤਾਰ ਜੇਈ, ਬਲਾਕ ਪ੍ਰਧਾਨ ਕੈਪਟਨ ਬਹਾਦਰ ਸਿੰਘ, ਬਲਾਕ ਪ੍ਰਧਾਨ ਅਚਿਨ ਸ਼ਰਮਾ, ਪਵਨ ਕੁਮਾਰ ਸਲਾਰੀਆ, ਪਵਨ ਕੁਮਾਰ ਬੀਜੇਪੀ, ਸਾਬਕਾ ਕੌਂਸਲਰ ਤੀਰਥ ਸਿੰਘ, ਪੱਤਰਕਾਰ ਕਮਲਜੀਤ ਸਿੰਘ ਪਟੋਆ, ਪੱਤਰਕਾਰ ਜੋਗੇਸ਼ ਗੁਪਤਾ, ਦੀਪਕ ਸ਼ਰਮਾ, ਸਿਮਰਜੀਤ ਸਿੰਘ ਸਿੰਮੂ, ਡਾਕਟਰ ਸਵਰਨਕਾਂਤ ਪ੍ਰੈਸ਼ਰ, ਸਾਬਕਾ ਸਰਪੰਚ ਜਸਵੰਤ ਸਿੰਘ ਪੱਖੋਵਾਲ, ਸਾਬਕਾ ਸਰਪੰਚ ਬਾਬਾ ਜੈਰਾਮ ਆਦਿ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ।
ਅੱਛੇ ਕਰਮ ਕਰੀਏ, ਕਿਉਂਕਿ ਪਰਮ ਪਿਤਾ ਪਰਮਾਤਮਾ ਰੂਪਾਂ 'ਚ ਆ ਕੇ ਸਾਡਾ ਆਦਰਸ਼, ਉਹਨੂੰ ਕਿਸ ਢੰਗ ਨਾਲ ਜੀਆ ਜਾਏ ਕਿ ਪਰ ਉਪਕਾਰੀ ਸਮ ਨਹੀਂ ਕੋਈ ਸੁਰ ਨਰ ਮੁਨੀ ਤਨਧਾਰੀ, ਕਿ ਅਸੀਂ ਪਰਉਪਕਾਰ ਕਰੀਏ, ਇਸ ਦੁਨੀਆ 'ਚ ਆਏ ਹਾਂ ਤੇ ਪੁੰਨ ਕਮਾਈਏ। ਕੋਲੋਂ ਵਿਛੜੀ ਹੈ, ਲੇਕਿਨ ਆਤਮਾ ਕਹਿੰਦੇ ਹਮੇਸ਼ਾ ਪਿਤਾ ਦੀ ਕੋਈ ਅੱਛੇ ਇਨਸਾਨ ਹਨ, ਆਪਣੇ ਪਿਤਾ ਦੇ ਮਦਦ ਨਾਲੋਂ ਵੀ ਜ਼ਿਆਦਾ ਕਰਨ ਦੀ ਇਹ ਹਿੰਮਤ ਰੱਖਦੇ ਹਨ। ਇਹ ਸਾਡਾ ਸਭ ਦਾ ਸਨੇਹ, ਪਿਆਰ, ਹਿੰਮਤ ਬਖਸ਼ੇ ਤੇ ਸਦਾ ਹੀ ਇਹ ਉਹ ਪਦ ਚਿੰਨ੍ਹਾਂ ਪਰ ਚੱਲਦੇ ਰਹਿਣ। ਮੈਂ ਉਸ ਆਤਮਾ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਦਿੰਦਾ ਹੋਇਆ ਕੋਟੀ ਕੋਟੀ ਨਮਨ ਕਰਦਾ ਹਾਂ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ।